ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ 'ਚ ਤੁਹਾਨੂੰ ਟੋਟਲ 6 ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚੋਂ ਇੱਕੋ ਗੱਭਣ ਆ ਤੇ ਬਾਕੀ ਸਾਰੀਆਂ ਸੂਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7508511814 ਜੀ।
ਠੀਕ ਆ।
ਹਾਂਜੀ ਵੀਰ ਜੀ।
ਕਿੰਨੀ ਅੱਜ 6 ਜੇ?
ਅੱਜ 6 ਵੈੜਾਂ ਭਾਜੀ, ਇੱਕ ਤਾਜੀ ਸੂਈ ਆ।
ਇੱਕ ਗੱਭਣ ਤੇ ਬਾਕੀ ਸੂਈਆਂ।
ਹਾਂਜੀ, ਬਾਕੀ ਬੱਚੇ ਤੋਂ ਬਿਨਾਂ ਚਾਰ ਆ।
ਅੱਛਾ, ਵੱਡੇ ਛੋਟੇ ਭਾਅ ਸਾਰੇ ਹੀ ਹੈਗੇ ਨੇ।
ਹਾਂਜੀ, ਸਾਰੇ ਭਾਜੀ ਨਿੱਕੇ ਨਿੱਕੇ ਰੇਟ ਆ, ਨਾਰਮਲ ਰੇਟ ਆ ਤੇ।
ਠੀਕ ਹੈ ਜੀ।
ਹਾਂਜੀ, ਇਹ ਯਾਰ ਭਾਜੀ ਪਹਿਲਾ ਸੂਆ ਵੈੜ ਸੂਈ ਜੋ।
ਪਹਿਲੇ ਨੰਬਰ ਵਾਲੀ ਤਾਂ ਕਰ ਲਈ ਸ਼ੁਰੂਆਤ। ਠੀਕ ਆ। ਕਿ
ਹਾਂਜੀ, ਇਹਨੂੰ ਅੱਜ 4-5 ਦਿਨ ਹੋਏ ਸੂਈ ਨੂੰ, ਵੱਛਾ ਇਹਦੇ ਮਗਰ ਜੋ।
4-5 ਦਿਨਾਂ ਦੀ ਸੂਈ ਆ।
ਹਾਂਜੀ, ਇਹਦੇ ਬੌਲਾ ਭਾਜੀ 8 ਕਿਲੋ ਹੈਗਾ ਜੋ, ਕੋਈ 7 ਕਿਲੋ ਇਹ ਥੱਲੇ ਪੱਕਾ ਮੰਨੇ।
ਠੀਕ ਹੈ। 7 ਕੁ ਲੀਟਰ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਤਾਜੀ ਸੂਈ ਆ ਤੇ ਨੋਰਮਲ ਜਿਹਾ ਕੱਦ ਆ, ਵੱਡੀ ਨਹੀਂ ਆ, ਛੋਟੀ ਕੱਦ ਦੀ ਆ,
ਬਾਕੀ ਯਾਰ ਭਾਜੀ ਇਹ ਹੈ ਠੰਡੀ ਸੀਲ ਜੋ, ਭਾਵੇਂ ਇੱਥੇ ਇਹਦੇ ਥੱਲੇ ਬਹਿ ਜਾਓ।
ਫਿਕਸ ਜੇ ਬਹਾਨੇ ਦੀ।
ਆਹ ਵੇਖੋ ਥਣ ਤੁਹਾਨੂੰ ਭਾਜੀ ਵਿਖਾ ਦਿਓ, ਬਾਕੀ ਚੰਗਾ ਲੱਗਾ ਜੋ ਚਵਾਈ ਵਾਲਾ।
ਠੀਕ ਹੈ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਦਾ।
ਹਾਂਜੀ
ਬਾਕੀ ਅਜੇ ਉਤਰਾ ਹੀ ਆਪਾਂ ਪਿੱਛੋਂ ਦੇਖ ਸਕਦੇ ਹਾਂ ਜੀ, ਲਿਬੜੀ ਆ।
ਹਾਂਜੀ ਹਾਂਜੀ,
ਬਾਕੀ ਇਹ ਆ ਵੀ ਚਲੋ ਸਾਰੀਆਂ ਗਰਮੀਆਂ ਕਿਸੇ ਵੀਰ ਦਾ ਵਧੀਆ ਸਾਰੀ ਜਾਊਗੀ। ਇਹੋ ਜਿਹੀਆਂ ਗਾਵਾਂ ਨੂੰ ਬਹੁਤੀ ਸਾਂਭ ਦੀ ਲੋੜ ਨਹੀਂ ਹੁੰਦੀ, ਥੋੜ੍ਹੀ ਕੁ ਜਗ੍ਹਾ 'ਚ ਇਹਨਾਂ ਨੇ ਸਾਰੀ ਜਾਣਾ ਹੁੰਦਾ। ਹਾਂ, ਦੇਖ ਸਕਦੇ ਜੀ, ਉਤਰਾ ਹੀ ਲਿਬੜੀ ਮਗਰ।
ਥਣ ਤੁਹਾਨੂੰ ਭਾਜੀ ਵਿਖਾ ਦਿਓ ਭਾਜੀ। ਹਾਂਜੀ, ਹੈਗੀ ਭਾਜੀ ਠੰਡੀ ਸੀਲ ਜੋ ਵੈੜ, ਬਿਨਾਂ ਵੰਗੇ ਤੋਂ।
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਭਾਜੀ 22,000, 20,000 ਦੀ ਦੇ ਦਾਂਗੇ।
ਅੱਛਾ, 20,000 ਦੀ ਦੇ ਦੋਗੇ।
ਹਾਂਜੀ, 1000 ਰੁਪਿਆ ਛੋਟ ਭਾਜੀ, 19,000 ਦੀ।
ਤੇ ਮਗਰ ਇਹ ਕੀ ਜੇ ਇਹਦੇ?
ਮਗਰ ਇਹਦੇ ਵੱਛਾ ਜੇ ਭਾਜੀ।
ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਵੀ ਕੋਈ ਸਾਂਭ ਲੈ ਜੇ, ਦੁੱਧੋਂ ਵੱਧ ਵੀ ਜਾਊਗੀ ਹਨਾ।
ਹਾਂਜੀ ਹਾਂਜੀ, ਇਹ ਯਾਰ ਭਾਜੀ ਕੱਲ ਹੀ ਆਂਦੀ ਜੇ ਵੈੜ, ਇਹਦੇ ਮਗਰ ਭਾਜੀ ਵੱਛਾ ਹੀ ਮਹੀਨੇ ਡੇਢ ਮਹੀਨੇ ਦਾ, ਚਿੱਚੜ ਬੜਾ ਸੀ ਆਪਣੇ ਕੋਲ, ਦਵਾਈ ਮੜੀ ਕੱਲ ਚੱਲ ਵਸਿਆ ਜੋ।
ਅੱਛਾ, ਆਹ ਵਾਲੀ। ਅੱਛਾ ਅੱਛਾ,
ਹਾਂਜੀ, ਦੁੱਧ ਭਾਜੀ 10 ਕਿਲੋ 9 ਕਿਲੋ ਪੱਕਾ ਇਹਦੇ ਥੱਲੇ ਮੰਨੇ ਕੋਈ।
ਠੀਕ ਆ।
ਹਾਂਜੀ, ਥਣ ਭਾਜੀ ਐ ਬਰੋਬਰ ਹੋਣਗੇ ਬਾਈ ਭਾਜੀ ਰੱਖਦੀ, ਬਾਕੀ ਥਣ ਬਰੋਬਰ ਜੋ।
ਤੇ ਥਣ ਪੂਰੇ ਜੇ ਇਹਦੇ? ਉਹ ਥੋੜਾ ਬਾਈ ਤੇ ਲੱਗਣ ਦੇ। ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਕਿੰਨਾ ਦੁੱਧ ਪੱਕਾ ਦੱਸਿਆ ਜੀ ਇਹਦੇ ਕੋਲ?
ਦੁੱਧ ਭਾਜੀ 10 ਕਿਲੋ 9 ਕਿਲੋ ਲਾਓ ਆਪਣਾ ਕੋਈ। ਬਾਕੀ ਭਾਜੀ ਬਿਨਾਂ ਵੰਗੇ ਤੋਂ ਚੋ ਲਈਦੀ ਜੋ, ਪਹਾੜਾ ਪਾ ਕੇ ਅੱਗੇ।
ਠੀਕ। ਬਾਕੀ ਹੈਗੀ ਸਾਹੀਵਾਲ ਆ, ਮੱਝਾਂ ਵਰਗਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ, ਸੰਘਣਾ ਦੁੱਧ ਹੁੰਦਾ ਵਾ। ਆ ਜਾਓ ਲੈ।
ਬਾਕੀ ਭਾਜੀ ਹੈ ਵੀ ਇਦਾਂ ਠੰਡੀ ਸੀਲ, ਜਿੱਦਾਂ ਮਰਜ਼ੀ ਇਸ ਲਈ ਬਹਿ ਜੇ, ਬਿਨਾਂ ਵੰਗੇ ਤੋਂ ਭਾਜੀ ਚੋ ਲਈਦੀ ਜੋ।
ਠੀਕ ਹੈ।
ਬਾਕੀ ਥਣ ਜਿਹੜਾ ਇਹਦੇ ਕੋਲ ਚੰਗਾ ਲੱਗਾ ਉਸ ਤਰ੍ਹਾਂ। ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਕਰ ਦੇਣਾ ਵਾ।
ਕਿੰਨਾ ਕੁ?
ਮੁੱਲ ਇਹਦਾ 22,000, ਜਿਹੜੀ ਵੈੜ ਦੇਣੀ ਪੂਰੇ 20,000 ਦੀ ਦੇ ਦਾਂਗੇ ਭਾਜੀ।
ਅੱਛਾ, 20,000 ਦੀ ਦੇ ਦੋਗੇ।
ਮੌਕੇ ਤੇ ਭਾਜੀ ਕੋਈ ਨਹੀਂ, ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਆਹ ਗੱਭਣ ਆ?
ਇਹ ਭਾਜੀ ਗੱਭਣ ਵੱਛੀ, ਇਦਾਂ ਹੀ ਠੰਡੀ ਸੀ, ਜਿੱਦਾਂ ਮਰਜ਼ੀ ਕੋਈ ਬੈਠਾ ਰਵੇ।
ਠੀਕ ਹੈ।
ਇਹਨੇ ਯਾਰ ਭਾਈ ਪਿਛਲੇ ਸੂਏ 16 ਕਿਲੋ ਦੁੱਧ ਚਵਾਇਆ ਜੋ ਇਹਨੇ।
ਆਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਹਾਂਜੀ।
ਕਿੰਨਾ ਦੁੱਧ ਚਵਾਇਆ ਇਹਨੇ?
ਦੁੱਧ ਭਾਈ 16 ਕਿਲੋ ਇਹਨਾਂ ਚਵਾਇਆ ਜੋ ਪਿਛਲੇ ਸੂਏ। ਯਾਰ ਕਾ ਗਰਮੀ ਗੁਰਮੀ ਭਾਜੀ ਇਹਨਾਂ ਦੇਈ ਜਾਊਗੀ।
ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ। ਕਰਦੇ ਮਾੜਾ।
ਹਲੇ ਤਿਆਰ ਹੋਣੀ ਆ, ਚੰਗੀ ਭਰ ਜੂਗੀ ਥੱਲੇ ਸੂਣ ਤੱਕ।
ਅਜੇ ਭਾਈ 4-5 ਦਿਨ ਲੈ ਜਾਣੇ ਬੈਠ ਨੇ।
ਅੱਜ ਲੈ ਆ ਜੀ।
ਬਾਕੀ ਯਾਰ ਭਾਈ ਜਿੱਥੇ ਮਰਜ਼ੀ ਰੱਸੀ ਸੁੱਟ ਕੇ ਬਹਿ ਜਾਓ ਇਹਦੇ ਥੱਲੇ। ਥਣ ਥੁਣ ਵਿਖਾ ਦਿਓ ਭਾਜੀ, ਚੰਗਾ ਲੱਗਾ ਜੇ। ਹਾਂ, ਮੱਛੀ ਅਜੇ ਬਣਨੀ ਜੇ ਪੂਰੀ।
ਠੀਕ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਛੋਟਾ ਜਿਹਾ ਹੀ ਆ। ਮੁੱਲ ਇਹਦਾ 40,000, ਜਿਹੜੀ ਵੈੜ ਦੇਣੀ ਪੂਰੇ 38,000 ਰੁਪਏ ਦੇਵਾਂਗੇ।
ਅੱਛਾ, ਠੀਕ ਆ।
ਹਾਂਜੀ। ਹਾਂਜੀ।
ਤੇ ਆ ਜਿਹੜੀ ਜੇ?
ਇਹਨੂੰ ਭਾਜੀ ਡੇਢ ਕੁ ਮਹੀਨਾ ਆਇਆ ਸੂਈ ਨੂੰ, ਬੱਚਾ ਨਹੀਂ ਜੋ ਇਹਦਾ ਹੈਗਾ। ਇਹ ਥੱਲੇ ਦੁੱਧ ਭਾਈ 10 ਕਿਲੋ ਤਿਆਰ ਹੋਊ, ਪਰ 9 ਕਿਲੋ ਕੋ ਲਾਵੇ। ਹੈਗੀ ਭਾਜੀ ਇਹ ਵੀ ਠੰਡੀ ਸੀ, ਥਣ ਥੁਣ ਬਾਕੀ ਚੰਗਾ ਲੱਗਾ ਜੋ।
ਠੀਕ ਜੀ। ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਇਹ ਪਹਿਲਾ ਦੂਜਾ ਸੂਆ ਵੈੜ ਹੀ ਜੋ। ਬਾਕੀ ਯਾਰ ਭਾਜੀ ਇਹਦੇ ਥੱਲੇ ਵੀ ਇਦਾਂ ਹੀ ਬਹਿ ਜਾਓ, ਆਹ ਖਿਲਾਰ ਕੇ ਜਿੱਥੇ ਮਰਜ਼ੀ ਬਹਿ ਜਾਓ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ।
ਬਾਕੀ ਥਣ ਚਲੋ ਇਹਦੇ ਕੋਲ ਵੀ ਚੰਗਾ ਲੱਗਾ ਵਾ, ਹੱਥ ਦੀ ਚਵਾਈ ਵਾਲਾ। ਆਹ ਦੇਖ ਸਕਦੇ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਜੀ ਛੋਟਾ ਜਿਹਾ ਹੀ ਆ। ਇਹਦਾ ਮੁੱਲ 22,000, 20,000 ਦੇ ਦਈਏ।
ਕਰ ਦੋ 1000 2000 ਹੋਰ।
ਭਾਜੀ ਪੂਰੇ ਵੱਛੀ ਜਿਹੜੀ ਦੇਣੀ 18,000 ਰੁਪਏ ਦਵਾਂਗੇ।
ਅੱਛਾ, ਠੀਕ ਹੈ ਜੀ।
ਠੰਡੀ ਸੀਲ ਵੱਛੀ ਜੋ। ਹਾਂਜੀ।
ਤੇ ਆ ਜਿਹੜੀ ਗਾਂ ਜੇ?
ਇਹ ਯਾਰ ਭਾਜੀ ਪੂਰੀ ਪਲੀ ਜੁੜੀ ਵੈੜ ਜੇ ਵੀ ਹੈ, ਇਦਾਂ ਹੀ ਠੰਡੀ ਠੰਡੀ ਜੋ।
ਅੱਛਾ,
ਹਾਂਜੀ, ਤੱਕ ਭਾਜੀ ਇਹ ਗਾਂ ਰੱਖ ਦੁੱਧ 8 ਕਿਲੋ ਹੋਊਗਾ ਆਪਣੇ ਕੋਲ, ਚੋ ਕੇ ਤਸੱਲੀ ਕਰੇ ਇੱਥੋਂ।
ਠੀਕ ਹੈ ਜੀ।
ਹਾਂਜੀ, ਇਹਨੂੰ ਭਾਜੀ 1.5-2 ਮਹੀਨੇ ਹੋ ਗਏ ਜੇ ਬਣੀ ਨੂੰ।
ਅੱਛਾ,
ਇਹਨੇ ਲਾਲਾ ਤੇ ਭਾਜੀ ਮੋਟਾ ਮਾਰਿਆ, ਪਰ ਆਪਾਂ ਖਾਲੀ ਕਰਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਬਾਕੀ ਪੂਰੀ ਜੰਮੀ ਪਲੀ ਆ, ਰਾਜੀ ਆ ਪੂਰੀ।
ਹਾਂਜੀ ਹਾਂਜੀ, ਆ ਵਿਖਾ ਦਿਓ ਫੇਸ ਕੁਆਲਿਟੀ, ਛੋਟਾ ਜਿਹਾ ਫੇਸ।
ਜਰਸੀ ਕ੍ਰੋਸ 'ਚ ਆ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਵੀ ਇੱਥੋਂ ਹੀ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਖੜੋ। ਇਹ ਕਿਹੜੀਆਂ ਮੰਡੀ 'ਚ ਬੱਝੀਆਂ ਵਾ, ਘਰੇ ਬੱਝੀਆਂ ਵਾ।
ਬਾਕੀ ਆਹ ਵੇਖ ਲਓ ਭਾਜੀ, ਬਾਕੀ ਠੰਡੀ ਸੀਲ ਭਾਜੀ।
ਬਾਕੀ ਠੰਡੀ ਸੀਲ ਆ ਤਰ੍ਹਾਂ ਇਹ ਵੀ। ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਭਾਜੀ ਇਹਦਾ ਵੀ ਛੋਟਾ ਜਿਹਾ ਹੀ ਆ।
ਕਿੰਨਾ ਕੁ?
ਇਹ ਭਾਜੀ ਦੇ ਦਈਏ 18,000 ਦੀ,
17 ਦੇ ਦਈਏ।
16,000 ਦੀ ਭਾਜੀ ਵੱਛੀ ਦੇ ਦਾਂਗੇ।
ਅੱਛਾ, ਠੀਕ ਆ।
ਹਾਂਜੀ, ਆ ਵੀ ਯਾਰ ਭਾਜੀ ਪਹਿਲਾ ਸੂਆ ਵੈੜ ਜੋ, ਇਹ ਵੀ ਗਾਂ ਬਣੀ ਜੋ, ਥਣ ਤੁਹਾਨੂੰ ਵਿਖਾ ਦਿਓ ਇਹਨੂੰ ਵੀ। ਇਹ ਥੱਲੇ ਭਾਜੀ 8 ਕਿਲੋ ਦੁੱਧ ਤਿਆਰ ਹੋਊਗਾ।
ਅੱਛਾ,
ਹਾਂਜੀ, ਆਪਣੀ ਚੋ ਕੇ ਤਸੱਲੀ ਕਰੇ।
ਠੀਕ ਆ,
ਹਾਂਜੀ, ਇਹ ਵੀ ਯਾਰ ਭਾਜੀ ਗਾਂ ਬਣੀ ਜੋ, 1.5-2 ਮਹੀਨੇ ਹੋ ਗਏ ਜੋ। ਆਹ ਵੇਖ ਲਓ ਭਾਈ ਯਾਰ ਭਾਈ ਇਹ ਵੀ ਰਾਜੀ ਬਾਜੀ ਬੈਠ ਜੋ, ਜਿੱਥੇ ਮਰਜੀ ਇਹ ਥੱਲੇ ਬਹਿ ਜਾਓ। ਆਹ ਵੇਖੋ।
ਠੀਕ ਹੈ ਜੀ,
ਹਾਂਜੀ, ਬਾਕੀ ਯਾਰ ਭਾਈ ਚੋਣ ਚਾਣ ਪੋਲੀਆਂ ਸਾਰੀਆਂ ਵੈੜਾਂ ਹੀ।
ਠੀਕ ਜੀ।
ਹਾਂਜੀ
ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ।
ਹਾਂਜੀ ਹਾਂਜੀ,
ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਭਾਜੀ ਇਹਦਾ 18,000, 17,000 ਦੇ ਦਈਏ।
ਅੱਛਾ, 16 ਦੇ ਦਈਏ।
ਕੋਈ ਨਹੀਂ ਭਾਜੀ, ਕਰ ਦਾਂਗੇ ਛੋਟ ਛੱਪਾ।
ਠੀਕ ਆ,
ਬਾਕੀ ਭਾਜੀ ਸੋਇਆ ਸੋਇਆ ਮਾਲ ਆ, ਆਪਣੀ ਚੱਕ ਬਾਤ ਤਸੱਲੀ ਕਰਕੇ ਵੇਚ ਚਾਕ ਖੜਿਆ ਕਰੋ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸਾਰੀਆਂ ਸੂਈਆਂ ਵੇਖੋ ਗੱਭਣ ਆ। ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਕ ਕੇ ਖੜੋ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।